ਤੇ ਮੇਰੇ ਨਾਲ ਜੋ ਹੱਡ ਬੀਤੀ ਆ, ਉਹ ਤੁਸੀਂ ਸਾਰਿਆਂ ਨੂੰ ਦੱਸੋਗੇ। ਤੇ ਮੈਂ ਪਬਲਿਕ ਵਿੱਚ ਇਹ ਦੱਸਣਾ ਚਾਹੁੰਦੀ ਹਾਂ ਕਿ ਜੋ ਕੁਝ ਵੀ ਮੇਰੇ ਨਾਲ ਹੋਇਆ ਤੇ ਉਹਦੇ ਸਾਰੇ ਪ੍ਰੂਫ ਦੇ ਹੋਣ ਦੇ ਬਾਵਜੂਦ ਵੀ ਪੁਲਿਸ ਨੇ ਮੇਰੇ ਤੇ ਕੋਈ ਵੀ ਕਾਰਵਾਈ ਨਹੀਂ ਕੀਤੀ, ਨਾ ਮੇਰੀ ਕੋਈ ਗੱਲ ਸੁਣੀ ਆ, ਠੀਕ ਹੈ। ਮੈਂ ਸਿਟੀ ਖਰੜ ਥਾਣੇ 'ਚ ਇੱਕ ਰਿਪੋਰਟ ਦਿੱਤੀ ਸੀ, ਜਿਹਦਾ ਕਿ ਮੈਨੂੰ ਇੱਕ FIR ਦੀ ਕਾਪੀ ਉਹਨਾਂ ਨੇ ਤਾਂ ਦਿੱਤੀ ਆ, ਪਰ ਇਸ ਤੇ ਕੋਈ ਵੀ ਕਾਨੂੰਨੀ ਕਾਰਵਾਈ ਨਹੀਂ ਕੀਤੀ ਹੈਗੀ। ਧਰਨੇ ਲਗਾ ਕੇ, ਮੀਡੀਆ 'ਚ ਆ ਕੇ ਮੈਂ ਆਪਣੇ ਮਤਲਬ ਕਿ ਹਨਾ ਸਾਰਾ ਕੁਝ ਦੱਸ ਕੇ ਉਹਨਾਂ ਨੂੰ ਲੜਕੇ ਨੂੰ ਅਰੈਸਟ ਤਾਂ ਕਰਵਾਇਆ ਸੀਗਾ, ਪਰ ਮੈਂ ਉਹ ਕੇਸ ਵੀ ਵੂਮਨ ਸੈੱਲ 'ਚ ਇੱਕ ਐਸਐਸਪੀ ਮੈਮ ਨੂੰ ਦਿੱਤਾ ਸੀਗਾ ਕਿ ਤਾਂ ਕਿ ਉਹਨਾਂ ਨੂੰ ਮੈਂ ਆਪਣੇ ਨਾਲ ਜੋ ਵੀ ਮੇਰੀ ਹੱਡ ਬੀਤੀ ਉਹਨਾਂ ਨੂੰ ਮੈਂ ਦੱਸ ਸਕਾਂ, ਪਰ ਉਹਨਾਂ ਨੇ ਵੀ ਮੈਨੂੰ ਇੰਨਾ ਕੁ ਹਰੈਸ ਕੀਤਾ, ਦੋਸ਼ੀਆਂ ਨਾਲ ਮਿਲ ਕੇ ਉਹਦੇ ਤੇ ਧਾਰਾ ਨਹੀਂ ਲਗਾਈ, ਠੀਕ ਹੈ, ਤੇ ਉਹਨੂੰ ਜ਼ਮਾਨਤ ਵੀ ਦਵਾਤੀ ਆ, ਠੀਕ ਹੈ, ਉਹ ਕਰਕੇ ਜਿਹਦੇ ਕਿ ਸਾਰੇ ਇੱਕ ਇੱਕ ਪ੍ਰੂਫ ਦੇ ਹੋਣ ਦੇ ਬਾਵਜੂਦ ਵੀ ਉਹ ਮੇਰੀ ਕੋਈ ਵੀ ਸੁਣਵਾਈ ਨਹੀਂ ਕਰਦੇ ਪਏ। ਅੱਜ ਮੈਂ ਤੁਹਾਨੂੰ ਸਾਰਿਆਂ ਨੂੰ ਇਹ ਦੱਸਣਾ ਚਾਹੁੰਦੀ ਕਿ ਜਦ ਕਮਲਪ੍ਰੀਤ ਸਿੰਘ ਢਿੱਲੋਂ ਨੇ ਮੈਨੂੰ ਇੰਟਰਨੈਟ ਦੇ ਥਰੂ ਮੇਰੇ ਨਾਲ ਗੱਲ ਕੀਤੀ ਸੀ, ਮੈਨੂੰ ਇਹ ਦੱਸਿਆ ਸੀਗਾ ਕਿ ਮੈਂ ਇੱਕ ਰਿਹੈਬ ਸੈਂਟਰ ਦਾ ਓਨਰ ਆ, ਮੈਂ ਪਾਰਟਨਰਸ਼ਿਪ ਕਰਕੇ ਉੱਥੇ ਜੌਬ ਕਰਦਾ ਵਾਂ ਜਾਂ ਕੁਛ ਵੀ ਕਰਦਾ। ਉਸ ਤੋਂ ਬਾਅਦ ਆਫਟਰ ਮੈਰਿਜ ਇਹ ਬੰਦਾ ਮੈਨੂੰ 27 ਤਰੀਕ ਨੂੰ ਇੱਥੇ ਬੁਲਾਉਂਦਾ ਪਹਿਲੇ, ਠੀਕ ਹੈ, ਮੇਰੀ ਇੱਕ ਵੀਡੀਓ ਬਣਾਉਂਦਾ ਵਾ, ਜਿੱਥੇ 30 ਤਰੀਕ ਨੂੰ ਇਹ ਬੰਦਾ ਖੁੱਡਾ ਲਾਹੌਰ 'ਚ ਮੇਰੇ ਨਾਲ ਮੈਰਿਜ ਕਰਦਾ ਵਾ। 10-20 ਦਿਨਾਂ ਬਾਅਦ ਮੈਨੂੰ ਆਪਦੇ ਘਰੇ ਲੈ ਕੇ ਜਾਂਦਾ 91 ਸੈਕਟਰ 'ਚ। ਉੱਥੇ ਮੇਰੀ ਸੱਸ ਬਲਜਿੰਦਰ ਕੌਰ ਮੈਨੂੰ ਇਹ ਦੱਸਦੀ ਆ ਕਿ ਸਾਡੀ ਕੁੜੀ ਉਹ ਵੜੈਲ ਜੇਲ੍ਹ 'ਚ ਚੰਡੀਗੜ੍ਹ ਆ, ਜਦ ਕਿ ਇਹਨਾਂ ਨੇ ਮੈਨੂੰ ਪਹਿਲੇ ਦੱਸਿਆ ਸੀ ਕਿ ਸਾਡੀ ਕੁੜੀ ਆਸਟ੍ਰੇਲੀਆ 'ਚ ਹੈਗੀ ਆ ਤੇ ਸਾਨੂੰ 90-95 ਲੱਖ ਰੁਪਇਆ ਚਾਹੀਦਾ, ਜਿਹਦੇ ਕਰਕੇ ਤੈਨੂੰ ਸਾਡਾ ਸਾਥ ਦੇਣਾ ਪਊਗਾ, ਮਤਲਬ ਚਿੱਟੇ ਦੇ ਕੇਸ 'ਚ ਸਾਡੇ ਲਿੰਕ ਵਗੈਰਾ ਹੈਗੇ ਆ। ਜਦ ਮੈਂ ਉਹਨਾਂ ਨੂੰ ਇਹ ਚੀਜ਼ ਮਨਾ ਕਰ ਦਿੰਦੀ ਆ ਤਾਂ ਉਹ ਮੈਨੂੰ ਮਾਰਨਾ ਪਿੱਟਣਾ ਮੇਰਾ ਹਸਬੈਂਡ ਮੈਨੂੰ ਸਟਾਰਟ ਕਰ ਦਿੰਦਾ ਕਿ ਨਹੀਂ, ਜੇ ਤੂੰ ਮੇਰੀ ਮਾਂ ਦੀ ਗੱਲ ਨਾ ਮੰਨੀ ਤੇ ਅਸੀਂ ਮਤਲਬ ਮੈਂ ਤੇਰੇ ਨਾਲ ਰਹਿ ਨਹੀਂ ਸਕਦਾ। ਉਸ ਤੋਂ ਬਾਵਜੂਦ ਵੀ ਮਤਲਬ ਕਿ ਜਦੋਂ ਉਹਦੀਆਂ ਮੈਂ ਗੱਲਾਂ ਨਹੀਂ ਮੰਨੀਆਂ ਤੇ ਉਹ ਮੈਨੂੰ ਛੱਡ ਕੇ ਚਲਾ ਗਿਆ। ਉਸ ਦੀ ਰਿਪੋਰਟ ਮੈਂ ਸਿਟੀ ਖਰੜ ਥਾਣੇ 'ਚ ਦਈ ਸੀਗੀ ਤੇ ਉਸ ਤੋਂ ਬਾਅਦ ਜੋ 27 ਤਰੀਕ ਨੂੰ ਮੇਰੀ ਸੱਸ ਆ ਕੇ ਕਹਿੰਦੀ ਹੈ ਕਿ ਮੈਂ ਆਪਣੇ ਮੁੰਡੇ ਨੂੰ ਬੱਤੀ ਸੈਂਟਰ 'ਚ ਭੇਜਿਆ ਸੀਗਾ, ਉਸੇ ਦਿਨ ਇਹਨਾਂ ਨੇ ਮੇਰੀ ਵੀਡੀਓ ਜਿਹੜੀ ਸੀ ਉਹ ਵਾਇਰਲ ਕਰ ਦਿੱਤੀ, ਜਿਹਦਾ ਕਿ ਮੇਰੇ ਕੋਲ ਆਹ ਪ੍ਰੂਫ ਆ। ਆਹ ਦੇਖੋ, ਅਨਨੋਨ ਨੰਬਰ ਤੋਂ ਮੈਨੂੰ ਇੱਕ ਵੀਡੀਓ ਆਉਂਦੀ ਆ ਇਸ ਨੰਬਰ ਤੋਂ, ਜਿਹੜੀ ਕਿ ਲੱਕੀ ਧਾਲੀਵਾਲ ਜਿਹੜਾ ਰਿਹੈਬ ਸੈਂਟਰ ਦਾ ਓਨਰ ਸੀਗਾ, ਉਹਨੇ ਮੈਨੂੰ ਇਹ ਵੀਡੀਓ ਸੈਂਡ ਕੀਤੀ ਸੀਗੀ, ਠੀਕ ਹੈ। ਉਸ ਤੋਂ ਬਾਅਦ ਮੈਂ ਕਾਰਵਾਈ ਕਰਵਾਈ ਆ, ਪਰ ਮੇਰੀ ਕਾਰਵਾਈ ਤੇ ਕੋਈ ਮਤਲਬ ਕਿ ਐਕਸ਼ਨ ਨਹੀਂ ਲਿੱਤਾ ਗਿਆ ਹਜੇ ਤੱਕ। ਆ ਹੁਣ ਮੈਂ ਤੁਹਾਨੂੰ ਸਾਰਿਆਂ ਨੂੰ ਇੱਕ ਪ੍ਰੂਫ ਦਿਖਾਉਣਾ ਚਾਹੁੰਦੀ ਆ, ਜਿਹਨੇ ਕਿ ਖੁੱਡਾ ਲਾਹੌਰ 'ਚ ਮੇਰੇ ਨਾਲ 10ਵੀਂ ਛੇਵੀਂ ਪਾਤਸ਼ਾਹੀ ਦੇ ਗੁਰਦੁਆਰੇ 'ਚ ਮੇਰੇ ਨਾਲ ਵਿਆਹ ਕਰਵਾਇਆ ਸੀਗਾ, ਠੀਕ ਹੈ। ਕਿਹਾ ਸੀਗਾ ਕਿ ਮੈਂ ਤੇਰੇ ਨਾਲ ਕੋਰਟ ਮੈਰਿਜ ਕਰਾਉਂਗਾ, ਪਰ ਇਹਨੇ ਕੋਰਟ ਮੈਰਿਜ ਨਹੀਂ ਕਰਾਈ, ਇਹਨੇ ਸਿਰਫ ਵਿਆਹ ਹੀ ਮੈਨੂੰ ਬਾਅਦ ਚੋਂ ਲਾਰੇ ਹੀ ਲਾਉਂਦਾ ਰਿਹਾ ਕਿ ਮੈਂ ਅੱਜ ਰਜਿਸਟਰ ਕਰਾਉਣਾ, ਮੈਂ ਕੱਲ੍ਹ ਨੂੰ ਕਰਵਾਉਣਾ। ਉਸ ਆਇਆ ਮੁੰਡਾ ਕਮਲਪ੍ਰੀਤ ਸਿੰਘ ਢਿੱਲੋਂ, ਇਹਦੇ ਪਹਿਲੇ ਵੀ ਬਹੁਤ ਜ਼ਿਆਦਾ ਰਿਲੇਸ਼ਨ ਰਹਿ ਚੁੱਕਿਆ, ਆਫਟਰ ਮੈਰਿਜ ਹੀ ਮੈਨੂੰ ਪਤਾ ਲੱਗਾ। ਤੇ ਆਹ ਲੱਕੀ ਧਾਲੀਵਾਲ ਆ, ਜਿਹਨੇ ਕਿ ਰਿਹੈਬ ਸੈਂਟਰ ਦਾ ਓਨਰ ਆ ਪਟਿਆਲੇ ਦਾ, ਤੇ ਇਹਨੇ ਹੀ ਮੇਰੀ ਵੀਡੀਓ ਲੀਕ ਕੀਤੀ, ਵਾਇਰਲ ਕੀਤੀ ਹੈ ਸਾਰਿਆਂ ਵਿੱਚ। ਉਹਦੇ ਸਾਰੇ ਰਿਹੈਬ ਸੈਂਟਰ ਦੇ ਓਨਰ ਕੋ, ਮਤਲਬ ਕਿ ਮੁੰਡਿਆਂ ਕੋਲ ਮੇਰੀ ਵੀਡੀਓ ਹੈਗੀ ਆ, ਮੇਰੇ ਵੀ ਜਿਹੜੇ ਇੰਸਟਾਗ੍ਰਾਮ ਤੇ ਫੋਲੋਵਰ ਆ ਉਹਨਾਂ ਕੋਲ ਵੀ ਮੇਰੀ ਵੀਡੀਓ ਹੈਗੀ ਆ, ਠੀਕ ਹੈ। ਤੇ ਜਿੱਥੇ ਮੈਂ ਕੰਮ ਕਰਦੀ ਸੀ ਉੱਥੋਂ ਤੱਕ ਵੀ ਇਹਨਾਂ ਨੇ ਪਹੁੰਚਾਤੀ ਆ, ਤਾਂ ਕਿ ਮੈਂ ਇਹਨਾਂ ਤੇ ਕੋਈ ਐਕਸ਼ਨ ਨਾ ਕਰ ਸਕਾਂ। ਇਹ ਆ ਬੁਲਟ, ਇਹਦਾ ਯਾਰ ਦੋਸਤ, ਤੇ ਜਦੋਂ ਮੈਨੂੰ ਮਿਲਣ ਆਇਆ ਸੀ, ਜਿਸ ਦਿਨ ਮੇਰੀ ਵੀਡੀਓ ਬਣੀ ਆ, ਇਹ ਹੋਟਲ 'ਚ ਵੀ, ਸੌਰੀ, ਇਹ ਉਸ ਦਿਨ ਵੀ ਸਰ ਹੋਟਲ 'ਚ ਨਾਲ ਹੀ ਸੀਗਾ ਜਿਸ ਦਿਨ ਮੇਰੀ ਵੀਡੀਓ ਬਣੀ ਹੋਈ ਆ।
ਤੇ ਮੈਨੂੰ ਇਸ ਗੱਲ ਦਾ ਬਿਲਕੁਲ ਵੀ ਨਹੀਂ ਹੈਗਾ। ਮੈਂ ਜੇ ਤੁਸੀਂ ਚਾਹੋਗੇ ਤਾਂ ਮੈਂ ਵੀਡੀਓ ਵੀ ਚਾਹੇ ਤੁਸੀਂ ਬਲਰ ਕਰਕੇ ਦਿਖਾ ਸਕਦੇ ਆ, ਪਰ ਉਸ ਵਿੱਚ ਮਤਲਬ ਕਿ ਮੇਰਾ ਫੇਸ ਇਹਨੇ ਮੈਨੂੰ ਜਮਾ ਪਤਾ ਨਹੀਂ ਲੱਗ ਰਿਹਾ ਕਿ ਬੰਦਾ ਮੇਰੀ ਵੀਡੀਓ ਵੀ ਬਣਾਉਂਦਾ ਪਿਆ, ਇੰਨਾ ਗਿਰ ਸਕਦਾ। ਇਹ ਮੇਰੀ ਮਦਰ ਇਨ ਲੋ ਆ ਬਲਜਿੰਦਰ ਕੌਰ, ਠੀਕ ਹੈ, ਜਿਹਨੇ ਕਿ ਮੈਨੂੰ ਨਸ਼ਾ ਤਸਕਰੀ ਕਰਨ ਤੇ ਮਜਬੂਰ ਕੀਤਾ ਸੀਗਾ ਤੇ ਆਪਣੇ ਮੁੰਡੇ ਤੋਂ ਖੂਬ ਮੈਨੂੰ ਕੁਟਾਇਆ, ਬਹੁਤ ਕੁਝ ਕਰਿਆ। ਤੇ ਪਹਿਲੇ ਉਹਨੂੰ ਬੇਦਖਲ ਕਰਤਾ ਮੈਨੂੰ ਦਿਖਾਉਣ ਵਾਸਤੇ, ਬਾਅਦ ਚ ਉਹਦੇ ਨਾਲ ਹੀ ਮਿਲ ਕੇ ਮਤਲਬ ਕਿ ਇਹ ਸਾਰਾ ਕੁਝ ਕਰਿਆ ਕਰਵਾਇਆ ਮੇਰੇ ਨਾਲ। ਇਹ ਆ ਕਵਨਪ੍ਰੀਤ ਸਿੰਘ ਢਿੱਲੋਂ, ਜਿਹੜਾ ਫੇਸਬੁੱਕ ਇੰਸਟਾਗ੍ਰਾਮ ਤੇ ਲਾ ਲਓ ਬਹੁਤ ਫੇਮਸ ਆ, ਢਿੱਲੋਂ ਦਾ ਮੁੰਡਾ। ਇਹ ਤਾਂ ਮੈਂ ਤੁਹਾਨੂੰ ਦਿਖਾਈ ਚੁੱਕੀ ਹਾਂ। ਬਾਕੀ ਕੁਝ ਮੈਂ ਆਹ ਦਿਖਾਉਣਾ ਚਾਹੁੰਦੀ ਹਾਂ ਕਿ ਪਬਲਿਕ ਨੂੰ ਇਹ ਵੀ ਨਾ ਲੱਗੇ ਕਿ ਮੈਂ ਸਾਰਾ ਕੁਝ ਝੂਠ ਬੋਲ ਰਹੀ ਹਾਂ। ਇਹਨਾਂ ਦੇ ਘਰ ਚੋਂ ਹੀ ਇਹਨਾਂ ਦੀ ਕੁੜੀ ਜਿਹੜੀ 1.5 ਸਾਲ ਤੋਂ ਚਿੱਟੇ ਦੇ ਕੇਸ 'ਚ ਅੰਦਰ ਆ, ਉਹਨੂੰ ਨਾਕਾਬੰਦੀ ਕਰਕੇ ਪੁਲਿਸ ਨੇ ਫੜਿਆ ਸੀਗਾ, ਠੀਕ ਹੈ, ਕਿ 4.5 ਲੱਖ ਰੁਪਈਆ, ਮਤਲਬ ਪੈਸੇ ਗਿਣਨ ਵਾਲੀ ਮਸ਼ੀਨ, ਤੋਲਣ ਵਾਲੀ ਤੱਕੜੀ ਤੇ ਸਾਰੀਆਂ ਆਡੀਆਂ ਲਗਜ਼ਰੀ ਗੱਡੀਆਂ ਦੇ ਕੋਲ ਬਰਾਮਦ ਹੋਈਆਂ ਸੀ। ਆਹ ਦੀ ਨਿਊਜ਼ ਚੈਨਲ 'ਚ ਵੀ ਆਈ ਸੀ ਅਖਬਾਰ 'ਚ, ਠੀਕ ਹੈ। ਇਹ ਕੁੜੀ ਹੈ ਕ੍ਰਾਈਮ ਬ੍ਰਾਂਚ ਵਾਲਿਆਂ ਨੇ ਫੜੀ ਹੋਈ ਹੈ ਜੀ। ਇਹ ਨਨਾਣ ਹੈ ਮੇਰੀ ਅਮਨੀਤ ਕੌਰ, ਤੇ ਇਹ ਵੀ ਪਹਿਲੇ ਚਿੱਟਾ ਵਗੈਰਾ ਲਾਉਂਦੀ ਸੀਗੀ। ਇਹ ਹੈ ਇਹਨਾਂ ਦਾ ਕੰਮ, ਇੱਥੇ ਲਾਉਣਾ ਚਾਹੁੰਦੇ ਸੀਗੇ ਮੈਨੂੰ, ਜਿਨ੍ਹਾਂ ਤੋਂ ਮੈਂ ਮਨਾ ਕਰ ਦਿੱਤਾ। ਤੇ ਇਹ ਸਰ ਸ਼ੇਖਾਂ ਕੋ ਵੀ ਜਾਂਦੀ ਸੀਗੀ, ਠੀਕ ਆ, ਹਯਾਤ ਹੋਟਲ 'ਚ ਸਾਰੇ ਕਿਤੇ, ਸਾਰੇ ਇੱਕ ਇੱਕ ਗੱਲ ਦਾ ਮੈਂ ਪ੍ਰੂਫ ਦੇ ਸਕਦੀ ਹਾਂ ਜੇ ਤੁਸੀਂ ਮੰਗੋਗੇ। ਪਰ ਮੇਰੇ ਨਾਲ ਇੱਕ ਬਹੁਤ ਹੀ ਜ਼ਿਆਦਾ ਇਹਨਾਂ ਨੇ ਮਤਲਬ ਕਿ ਮੈਂ ਤੁਹਾਨੂੰ ਹੁਣ ਨਹੀਂ ਬਿਆਨ ਕਰ ਸਕਦੀ, ਮੇਰੀ ਲਾਈਫ ਨੂੰ ਇਹਨਾਂ ਨੇ ਖਤਮ ਕਰਨ ਦੇ ਕੋਈ ਚਾਂਸ ਨਹੀਂ ਛੱਡੇ ਹੈਗੇ ਕਿ ਮੈਂ ਇੱਕ ਆਤਮ ਹੱਤਿਆ ਕਰ ਲਾਂ, ਬਸ ਇਹੀ ਹੈ, ਬਾਕੀ ਮੇਰੇ ਕੋਲ ਹੋਰ ਕੁਝ ਵੀ ਨਹੀਂ ਮੈਂ ਕਹਿ ਸਕਦੀ। ਇਹਨਾਂ ਨੇ ਡਰੱਗ ਵਾਸਤੇ ਮੈਨੂੰ ਇੰਨਾ ਕੁ ਜ਼ਿਆਦਾ ਟੌਰਚਰ ਕਰਤਾ ਸੀਗਾ ਕਿ ਮੇਰੇ ਇੱਕ ਮਦਰ ਨਹੀਂ ਹੈਗੇ, ਮੇਰੀ ਸਡਨਲੀ 4 ਮਹੀਨੇ ਪਹਿਲੇ ਮੇਰੀ ਸਿਸਟਰ ਦੀ ਡੈਥ ਵੀ ਹੋਈ ਆ, ਤੇ ਮਜਬੂਰੀ ਦਾ ਫਾਇਦਾ ਚੱਕ ਕੇ ਹੀ ਇਹਨਾਂ ਨੇ ਮੇਰੇ ਨਾਲ ਇਹ ਕੁਛ ਕੀਤਾ। ਤੇ ਮੈਂ ਇੱਕ ਗੱਲ ਹੋਰ ਵੀ ਦੱਸਣਾ ਚਾਹੁੰਦੀ ਹਾਂ, ਜਿਹੜੀ ਮੇਰੀ ਨਨਾਣ ਆ, ਇਹਨੇ ਪਹਿਲੇ ਵੀ ਇੱਕ ਮੁੰਡੇ ਨਾਲ ਵਿਆਹ ਕਰਾਇਆ ਹੋਇਆ, ਉਹ ਮੁੰਡਾ ਨਸ਼ੇੜੀ ਸੀਗਾ, ਠੀਕ ਹੈ, ਤੇ ਉਹਦੇ ਤੋਂ ਵੀ ਇਹਨੇ 45 ਲੱਖ ਰੁਪਈਆ ਠੱਗਿਆ, ਠੀਕ ਹੈ। ਇਹਨੇ ਸੀਯੂ ਦਾ ਮੁੰਡਾ ਵੀ ਮਤਲਬ ਫਸਾਇਆ ਹੋਇਆ ਸੀਗਾ। ਹਰ ਇੱਕ ਗੱਲ ਦਾ ਪ੍ਰੂਫ ਹੈਗਾ, ਜਿਹੜਾ ਕਹੋਗੇ ਮੈਂ ਉਹੀ ਦੇ ਦੂੰਗੀ। ਤੇ ਜਿਹੜਾ ਮੇਰਾ ਸਹੁਰਾ ਵਾ ਸੰਪੂਰਨ ਸਿੰਘ ਵਿਦ ਭੂਰਾ, ਠੀਕ ਹੈ, ਮੇਰੀ ਸੱਸ ਪਹਿਲੇ ਮਣੀ ਮਾਜਰੇ ਰਹਿੰਦੀ ਸੀਗੀ, ਠੀਕ ਹੈ, ਤੇ ਉੱਥੇ ਸਮਾਧੀ ਗੇਟ 329 ਨੰਬਰ ਇਹਦਾ ਘਰ ਆ, ਉੱਥੋਂ ਦਾ ਇਹਨੇ ਘਰ ਵਾਲਾ ਛੱਡਿਆ ਹੋਇਆ। ਦੂਸਰੀ ਗੱਲ, ਉੱਥੋਂ ਦੇ ਘਰ ਵਾਲੇ ਨੇ ਤਲਾਕ ਵੀ ਨਹੀਂ ਦਿੱਤਾ ਹੈਗਾ, ਉਹਦੇ ਕੋਲ ਵੀ ਮਹੀਨਾ ਖਰਚਾ ਲੈਂਦੀ ਆ, ਠੀਕ ਹੈ। ਤੇ ਜਿਹੜਾ ਇਹ ਵਾਲਾ ਘਰ ਵਾਲਾ ਲੁਧਿਆਣੇ ਦਾ ਹੈਗਾ, ਇਹਨੇ ਕੀ ਕੀਤਾ, ਇਹਨੇ ਆਪਣੀ ਜਨਾਨੀ ਛੱਡੀ ਹੋਈ ਆ, 12 ਸਾਲ ਦਾ ਜਵਾਕ ਛੱਡਿਆ ਹੋਇਆ ਵਾ, ਠੀਕ ਹੈ, ਤੇ ਇੱਥੇ ਨਕਲੀ ਬਿਆਨੇ ਬਣਾ ਬਣਾ ਕੇ ਵੇਚਦੇ ਆ ਪ੍ਰੋਸਟੀਟਿਊਟ ਦਾ ਮੇਰੀ ਮਤਲਬ ਕਿ, ਠੀਕ ਹੈ। ਇਹ ਮੈਨੂੰ ਵੀ ਉਸ ਕੰਮ ਤੇ ਲਾਉਣਾ ਚਾਹੁੰਦੇ ਸੀ। ਜਦ ਮੈਂ ਸਾਫ਼ ਇਹਨਾਂ ਨੂੰ ਮਨਾ ਕੀਤਾ ਕਿ ਮੈਂ ਕੰਮ ਨਹੀਂ ਕਰ ਸਕਦੀ, ਫਿਰ ਮੇਰੀ ਸੱਸ ਨੇ ਕਿ ਮੈਂ ਉਹਨਾਂ ਨੂੰ ਕਹਿ ਦਿੱਤਾ ਸੀ, ਮੈਂ ਕਿਹਾ ਜੇ ਤੁਸੀਂ, ਮੇਰੀ ਸੱਸ ਨੇ ਮੈਨੂੰ ਬਿਲਕੁਲ ਕਹਿ ਦਿੱਤਾ ਸੀ ਕਿ ਤੂੰ ਮੇਰੇ ਮੁੰਡੇ ਨੂੰ ਤਲਾਕ ਦੇ ਦੇ, ਨਹੀਂ ਤਾਂ ਅਸੀਂ ਮਤਲਬ ਕਿ ਇੱਕ ਲਾ ਲਓ ਕਿ ਅਸੀਂ 2-4 ਦਿਨਾਂ 'ਚ ਤੇਰਾ ਖਹਿੜਾ ਛਡਾ ਲਾਂਗੇ। ਤੇ ਇਹਨਾਂ ਨੇ ਉਹੀ ਮੇਰੇ ਮਤਲਬ ਕਿ ਇੱਕ ਮੂੰਹ ਬੰਦ ਕਰਨ ਦੇ ਪਿੱਛੇ ਇਹਨਾਂ ਨੇ ਮੇਰੀ ਇੱਕ ਵੀਡੀਓ ਵਾਇਰਲ ਕਰਤੀ ਸਰ, ਕਿ ਮੈਂ ਉੱਥੇ ਕੋਈ ਐਕਸ਼ਨ ਨਾ ਲੈ ਸਕਾਂ।
ਪਰ ਅੱਜ ਮੈਂ ਇੱਕ ਆਹ ਬਿਆਨ, ਮੈਨੂੰ ਬਹੁਤ ਸ਼ਰਮ ਆ ਰਹੀ ਹੈ ਕਿ ਮੈਂ ਨਾ ਇੱਕ ਮੈਂ ਆਪਣੇ ਫਿਊਚਰ ਨੂੰ ਅੱਗੇ ਵਧਾਉਣ ਵਾਸਤੇ ਮੈਂ ਬਹੁਤ ਕੁਝ ਕੀਤਾ ਸੀ। ਹਾਂ, ਇੱਕ ਮੈਂ ਮਾਡਲ ਸੀਗੀ, ਅਗਰ ਮੈਂ ਐਪੀਸੋਡ ਕਰਦੀ ਸੀ, ਕੁਝ ਵੀ ਕਰਦੀ ਸੀ, ਪਰ ਮੈਂ ਇੱਕ ਆਹ ਧੰਦਾ ਤੇ ਨਹੀਂ, I'm not a prostitute, ਮੈਂ ਇਹ ਕੰਮ ਨਹੀਂ ਸੀ ਕਰਦੀ ਸਰ, ਠੀਕ ਹੈ। ਇਹਨਾਂ ਨੇ ਅੱਜ ਮੈਨੂੰ ਇੰਨਾ ਕੁ ਮਰਨ ਵਾਸਤੇ ਮਜਬੂਰ ਕਰ ਦਿੱਤਾ ਕਿ ਮੈਨੂੰ ਥਾਂ ਥਾਂ ਤੇ ਮਤਲਬ ਧਰਨੇ ਲਾਉਣੇ ਪੈ ਰਹੇ ਆ, ਆਪਣੇ ਆਪ ਨੂੰ ਭੰਡਣਾ ਪੈ ਰਿਹਾ, ਆਪਣੇ ਆਪ ਨੂੰ ਦੱਸਣਾ ਪੈ ਰਿਹਾ ਕਿ ਮੇਰੇ ਨਾਲ ਇਹ ਚੀਜ਼ ਹੋਈ ਆ। ਜਿਹਨੂੰ ਨਹੀਂ ਵੀ ਪਤਾ, ਉਹਨੂੰ ਵੀ ਮੈਨੂੰ ਦੱਸਣਾ ਪੈ ਰਿਹਾ ਕਿ ਮੇਰੀ ਵੀਡੀਓ ਲੀਕ ਹੋਈ ਹੈ। ਤੇ ਮੈਨੂੰ ਨਹੀਂ ਪਤਾ ਮੇਰੀ ਵੀਡੀਓ ਕਿਹਦੇ ਕਿਹਦੇ ਕੋਲ ਹੈਗੀ ਹੈ, ਕੌਣ ਕੌਣ ਕਿਵੇਂ ਦੇਖ ਰਿਹਾ ਉਹਨੂੰ। ਜੇ ਇੱਕ ਦੋ ਜਾਣੇ ਕੋਲ ਹੋਵੇ, ਮੈਂ ਡਿਲੀਟ ਵੀ ਕਰਾ ਦਾਂ, ਪਰ ਮੇਰੀ ਵੀਡੀਓ ਸ਼ਰੇਆਮ ਚੱਲ ਰਹੀ ਆ, ਅੱਜ ਵੀ ਚੱਲ ਰਹੀ ਆ। ਤੇ ਅਮਨਦੀਪ SHO ਮੈਨੂੰ ਕਹਿ ਰਹੀ ਹੈ ਕਿ ਤੇਰੇ ਤੇ ਮੈਂ 751 ਕਰ ਦਾਂਗੀ, ਪਰ ਉਹਨਾਂ ਤੇ ਮੈਂ ਕੋਈ ਐਕਸ਼ਨ ਨਹੀਂ ਕਰ ਸਕਦੀ, ਠੀਕ ਹੈ। ਮੇਰੀ ਸਰ ਇਸ ਦਰਖਾਸਤ ਨੂੰ, ਇਸ ਮੇਰੀ FIR ਨੂੰ ਅੱਜ ਮੇਰੇ 3 ਮਹੀਨੇ ਹੋ ਚੱਲੇ ਆ, ਜਿਹਦੇ ਤੇ ਕੋਈ ਵੀ ਕਾਰਵਾਈ ਨਹੀਂ ਹੋ ਰਹੀ। ਤੇ ਇਹਦੇ ਤੇ ਧਾਰਾ ਵੀ ਸਿਰਫ 67 IT act ਲਾਇਆ ਹੋਇਆ ਕਿ ਮੇਰੀ ਵੀਡੀਓ ਵਾਇਰਲ ਹੋਈ ਆ। ਤੇ ਜਦ ਮਤਲਬ ਕਿ ਪੁਲਿਸ ਪ੍ਰਸ਼ਾਸਨ ਨਾਲ ਕੋਈ ਗੱਲ ਕਰਦੇ ਆ, ਜਦ ਮੇਰੇ ਘਰ ਵਾਲੇ ਨਾਲ ਗੱਲ ਕੀਤੀ ਜਾਂਦੀ, ਮੇਰੇ ਫੈਮਿਲੀ ਵਾਲੇ ਗੱਲ ਕਰਦੇ ਆ, ਉਹ ਕਹਿੰਦੇ ਧਾਰਾ ਕਿਹੜੀ ਲੱਗੀ ਆ, ਅਸੀਂ 15 ਦਿਨ ਅੰਦਰ ਗਏ ਆ, 15 ਦਿਨ ਤੋਂ ਬਾਅਦ ਅਸੀਂ ਬਾਹਰ ਆ ਜਾਵਾਂਗੇ। ਲੱਕੀ ਧਾਲੀਵਾਲ ਦਾ ਕੱਲ੍ਹ ਫੋਨ ਆਉਂਦਾ ਵਾ ਮੇਰੇ ਫੈਮਿਲੀ ਮੈਂਬਰ ਨੂੰ, ਤੇ ਉਹ ਬੰਦਾ ਇਹ ਕਹਿੰਦਾ ਵਾ ਕਿ ਕੋਈ ਗੱਲ ਨਹੀਂ, ਜਿੱਦਾਂ 14 ਦਿਨ ਲਾ ਕੇ ਮੇਰਾ ਘਰ ਵਾਲਾ ਅੰਦਰੋਂ ਬਾਹਰ ਆ ਗਿਆ ਵਾ, ਮੈਂ ਵੀ 14 ਦਿਨ ਲਾ ਕੇ ਅੰਦਰੋਂ ਬਾਹਰ ਆ ਜਾਵਾਂਗਾ, ਕੀ ਕਰ ਲੇਗੀ ਉਹ ਸਾਡਾ? ਮੈਨੂੰ ਧਮਕੀਆਂ ਆਉਂਦੀਆਂ, ਮੈਨੂੰ ਮੋਹਾਲੀ, ਚੰਡੀਗੜ੍ਹ, ਜ਼ੀਰਕਪੁਰ ਤੋਂ ਮੈਨੂੰ ਫੋਨ ਆਉਂਦੇ ਕਿ ਤੁਹਾਨੂੰ ਗੱਡੀ ਭੇਜ ਦਿੰਦੇ ਆ, ਤੁਸੀਂ ਇੱਥੇ ਆ ਕੇ ਮਿਲ ਲਓ, ਇਹ ਮਿਲ ਲਓ। ਮਤਲਬ ਗੁਰਸਿਮਰਨ ਕੌਰ ਬਰਾੜ ਦਾ ਇੱਕ ਮੈਨੂੰ ਫੋਨ ਆਉਂਦਾ ਵਾ, ਜਿਹੜੀ ਕਿ ਸ਼ਰੇਆਮ ਮੈਨੂੰ WhatsApp ਤੇ ਧਮਕੀਆਂ ਦਿੰਦੀ ਸੀ। ਉਹਦੀ ਰਿਕਾਰਡਿੰਗ ਵੀ ਹੈਗੀ ਆ, ਮੈਂ ਉਹ ਵੀ ਤੁਹਾਨੂੰ ਭੇਜ ਦੇਵਾਂਗੀ। ਤੇ ਇਹਨਾਂ ਨੇ ਮੈਨੂੰ ਬਹੁਤ ਹਰੈਸ ਕੀਤਾ। ਤੇ ਵੀਡੀਓ ਦਾ ਮੇਰੇ ਤੋਂ ਇਹ ਪ੍ਰੂਫ ਹੈਗਾ ਕਿ ਬੁਲਟ ਜਿਹਦੀ ਮੈਂ ਤੁਹਾਨੂੰ ਫੋਟੋ ਦਿਖਾਈ ਸੀਗੀ, ਉਹ ਬੰਦੇ ਨੇ ਸ਼ਰੇਆਮ ਇਹ ਚੀਜ਼ ਕਹੀ ਹੋਈ ਆ ਆਪਣੇ ਦੋਸਤ ਨੂੰ ਕਿ ਪਹਿਲੇ ਤੂੰ ਉਹਦੇ ਨਾਲ ਵਿਆਹ ਕਰਾ ਲਿਆ ਸੀ ਮੁੰਡੇ ਨੇ, ਕਿ ਪਹਿਲੇ ਤੂੰ ਉਹਦੇ ਨਾਲ ਵਿਆਹ ਕਰਾ ਲਿਆ, ਫਿਰ ਤੂੰ ਸਾਨੂੰ ਵੀਡੀਓ ਭੇਜਤੀ, ਠੀਕ ਹੈ, ਤੂੰ ਉਹਦੀ ਪਹਿਲੇ ਵੀਡੀਓ ਬਣਾਈ, ਫਿਰ ਤੂੰ ਸਾਨੂੰ ਭੇਜ ਵੀ ਦਿੱਤੀ। ਇਹਦੀ ਰਿਕਾਰਡਿੰਗ ਤੱਕ ਪਈ ਹੈ ਸਰ ਮੇਰੇ ਕੋਲ। ਮੈਂ ਨਾ ਬਹੁਤ ਮਤਲਬ ਕਿ ਇਹਨਾਂ ਨੇ ਮੇਰੀ ਜ਼ਿੰਦਗੀ ਬਹੁਤ ਤਰ ਤਰ ਕਰਕੇ ਸਿੱਟਤੀ। ਮੇਰੀ ਕੋਈ ਮਤਲਬ ਹੁਣ ਕਿਤੇ ਵੀ ਇੱਜ਼ਤ ਨਹੀਂ ਹੈਗੀ ਸਰ, ਮੈਂ ਕਿਸੇ ਨੂੰ ਮੂੰਹ ਦਿਖਾਉਣ ਜੋਗੀ ਨਹੀਂ ਹੈਗੀ। ਇਹਨਾਂ ਨੇ ਮੇਰੇ ਨਾਲ ਬਹੁਤ ਧੱਕਾ ਕੀਤਾ। ਮੇਰੇ ਫੈਮਿਲੀ 'ਚ ਮੇਰੇ ਫਾਦਰ ਨੂੰ ਵੀ ਇੱਕ ਦੋ ਵਾਰੀ ਅਟੈਕ ਆ ਗਿਆ ਸਰ। ਮੇਰੇ ਮਤਲਬ ਪਿੱਛੇ ਅੱਗੇ ਕੋਈ ਨਹੀਂ ਹੈਗਾ। ਤੇ ਜੇ ਕੱਲ੍ਹ ਨੂੰ ਮੇਰੇ ਫਾਦਰ ਨੂੰ ਕੁਛ ਹੋ ਗਿਆ, ਤੁਹਾਨੂੰ ਪਤਾ ਅੱਜ ਕੱਲ੍ਹ ਕੋਈ ਨਹੀਂ ਪੁੱਛਦਾ। ਮੈਂ ਕਿਸੇ ਨੂੰ ਕੀ ਦਿਖਾਵਾਂਗੀ, ਕੀ ਕਰਾਂਗੀ ਮੈਂ ਅੱਗੇ?